ਨਵਜਾਤ ਬੱਚੇ ਲਈ ਅਸੀਂ ਵੈਸੇ ਵੀ ਕਹਿੰਦੇ ਹਾਂ ਕਿ ਇੱਕ ਕਮਰੇ 'ਚ ਰੂਮ ਦਾ ਟੈਂਪਰੇਚਰ ਮੇਨਟੇਨ ਹੋਣਾ ਚਾਹੀਦਾ ਹੈ। ਉਹ ਟੈਂਪਰੇਚਰ 27 ਤੋਂ 29 ਦਾ ਹੋਣਾ ਚਾਹੀਦਾ ਹੈ। ਪਰ ਬਹੁਤ ਜ਼ਰੂਰੀ ਹੈ ਮਾਂ ਦਾ ਨਾਰਮਲ ਟੈਂਪਰੇਚਰ ਦੇ ਵਿੱਚ ਰਹਿਣਾ। ਨਵਜਾਤ ਸ਼ਿਸ਼ੂ ਦੇ ਨਾਲ ਨਾਲ ਉਹਦੀ ਮਾਂ ਦਾ ਧਿਆਨ ਰੱਖਣਾ ਇਸ ਟਾਈਮ ਬਹੁਤ ਜ਼ਰੂਰੀ ਹੈ। ਪਹਿਲੇ 6 ਮਹੀਨੇ ਸਿਵਾਏ ਮਾਂ ਦੇ ਦੁੱਧ ਦੇ ਕੁਝ ਵੀ ਨਹੀਂ ਦੇਣਾ, ਪਾਣੀ ਵੀ ਨਹੀਂ ਦੇਣਾ, ਭਾਵੇਂ ਕਿੰਨੀ ਹੀ ਗਰਮੀ ਹੈ।
ਬਹੁਤ ਜ਼ਿਆਦਾ ਹਾਈ ਟੈਂਪਰੇਚਰ ਹੁੰਦਾ, ਉਸ ਸਮੇਂ ਅਸੀਂ ਲੋਕ ਦੇਖਦੇ ਹਾਂ ਕਿ ਕੰਬਲ 'ਚ ਲਪੇਟਣਾ ਚਾਹੀਦਾ ਜਾਂ ਕੀ ਕਰਨਾ ਚਾਹੀਦਾ ਉਸ ਸਮੇਂ?
ਇੱਕ ਏਜ ਗਰੁੱਪ ਹੈ ਜੀ, ਜਦੋਂ ਆਪਾਂ ਕਹਿੰਦੇ ਹਾਂ 6 ਮਹੀਨੇ ਤੋਂ ਲੈ ਕੇ 5 ਸਾਲ ਦੇ ਬੱਚਿਆਂ ਦਾ ਦਿਮਾਗ ਦਾ ਵਿਕਾਸ ਇਦਾਂ ਹੁੰਦਾ ਹੈ ਕਿ ਜੇ ਬਹੁਤ ਹਾਈ ਟੈਂਪਰੇਚਰ ਹੋ ਜਾਵੇ ਤੇ ਬੱਚਿਆਂ ਨੂੰ ਕਈ ਵਾਰੀ ਦੌਰਾ ਵੀ ਆ ਜਾਂਦਾ ਹੈ। ਆਪਾਂ ਫਿਲਮਾਂ 'ਚ ਬਹੁਤ ਵਾਰੀ ਦੇਖਿਆ ਹੈ ਕਿ ਜਦੋਂ ਵੀ ਬੁਖਾਰ ਹੁੰਦਾ ਹੈ ਤੇ ਆਪਾਂ ਸਿਰ ਤੇ ਨਿਚੋੜ ਕੇ ਕੱਪੜਾ ਰੱਖਦੇ ਹਾਂ। ਇਹ ਹੈ ਕਿ ਜੇ ਬੱਚੇ ਨੂੰ ਹਾਈ ਗ੍ਰੇਡ ਫੀਵਰ ਹੋ ਰਿਹਾ ਹੈ ਤੇ ਦਵਾਈਆਂ ਦੇ ਨਾਲ ਨਾਲ ਬੱਚੇ ਨੂੰ ਨਵਾ ਦਿੱਤਾ ਜਾਵੇ, ਕਿਉਂਕਿ ਉਹਦੇ ਨਾਲ ਉਸ ਬੱਚੇ ਦਾ ਟੈਂਪਰੇਚਰ, ਸਰਫੇਸ ਟੈਂਪਰੇਚਰ ਘੱਟ ਜਾਊਗਾ ਤੇ ਬੱਚੇ ਨੂੰ ਦੌਰੇ ਆਉਣ ਦੇ ਚਾਂਸਸ ਬਹੁਤ ਘੱਟ ਜਾਂਦੇ ਹੈ।
ਛੋਟੀ ਉਮਰ ਦੇ ਬੱਚੇ ਖੇਡ ਕੇ ਆਉਂਦੇ ਆ ਤਾਂ ਆਪਾਂ ਉਹਨਾਂ ਨੂੰ ਪਾਣੀ ਦੀ ਬਜਾਏ ਕੋਲਡ ਡਰਿੰਕ, ਅਸੀਂ ਕਈ ਵਾਰ ਅਸੀਂ ਕਹਿੰਦੇ ਹਾਂ ਕੋਲਡ ਡਰਿੰਕ ਬੇਟਾ ਪੀ ਲਓ।
ਗੱਲ ਪੁੱਛਿਆ ਕਿ packed food, I would suggest packed drinks ਇਹ ਬਿਲਕੁਲ ਵੀ ਨਹੀਂ ਦੇਣੇ ਹੈ, ਬਲਕਿ ਬਾਡੀ 'ਚ ਫਰਦਰ ਡੀਹਾਈਡਰੇਸ਼ਨ ਕਾਜ਼ ਕਰ ਸਕਦਾ ਹੈ। So that is rather dangerous. ਘਰ ਦੀ ਬਣੀ ਜੇ ਕਹੋ ਸ਼ਿਕੰਜਵੀ, ਲੱਸੀ ਦੇ ਸਕਦੇ ਹੋ ਦਹੀਂ ਦੀ ਬਣੀ, but I would never suggest ਕਿ ਤੁਸੀਂ ਬੱਚਿਆਂ ਨੂੰ ਬਾਹਰਲੇ ਪੈਕਡ ਡਰਿੰਕਸ ਦਿਓ। ਇਹ ਜਿੰਨਾ ਜੰਕ ਤੋਂ ਦੂਰ ਰਹੋਗੇ, this is a part of junks ਜਿਹੜੇ ਸਾਨੂੰ ਜਾ ਕੇ ਬਹੁਤ ਖਰਾਬ ਕਰਨਗੇ।
ਬੁਖਾਰ ਪਿੰਡਾਂ 'ਚ ਆਮ ਹੀ ਕਹਿੰਦੇ ਪੀਲੀਆ ਹੋ ਗਿਆ, ਤਾਂ ਉਸ ਸਮੇਂ ਅਸੀਂ ਵੀ ਕਈ ਵਾਰ ਦੇਖਿਆ ਇੱਕ ਬਲਬ ਦੀ ਵਰਤੋਂ ਕੀਤੀ ਜਾਂਦੀ ਹੈ ਘਰੇ ਹੀ, ਮਤਲਬ ਤਜਰਬੇ ਕਰੇ ਜਾਂਦੇ ਨੇ। ਇਸ ਮੌਸਮ ਦੇ ਵਿੱਚ ਜਦੋਂ ਕੋਈ ਬੱਚੇ ਨਵਜੰਮਾ ਪੀਲੀਆ ਆਮ ਹੀ ਹੋ ਜਾਂਦਾ, ਤਾਂ ਉਹ ਜਿਹੜਾ ਬਲਬ ਹੁੰਦਾ ਜਾਂ ਉਹ ਸੇਕ ਹੁੰਦਾ, ਉਹ ਕਿੰਨਾ ਕੁ ਜ਼ਰੂਰੀ ਹੈਗਾ?
ਬਟ ਟਰੀਟਮੈਂਟ ਦੀ ਲੋੜ ਸਿਰਫ 10% ਬੱਚਿਆਂ ਨੂੰ ਪੈਂਦੀ ਹੈ, ਬਾਕੀ ਬੱਚੇ ਆਪਣੇ ਆਪ ਆਪਣੇ ਪੀਲੀਏ ਤੋਂ ਬਾਹਰ ਆ ਜਾਂਦੇ।
ਕੀ ਕੰਟਰੋਲ ਕਰਨਾ ਚਾਹੀਦਾ ਬੱਚਿਆਂ ਦੇ ਮਾਵਾਂ ਨੂੰ ਹੁਣ ਇਹਨਾਂ ਦਿਨਾਂ ਦੇ ਵਿੱਚ? ਚਲੋ ਇੱਕ ਜੋ ਬੇਸਿਕ ਜਿਹੜਾ ਅਸੀਂ ਕਹਿ ਸਕਦੇ ਹਾਂ
ਵੀ ਪਾਣੀ ਪੀਓ, ਬੱਚਿਆਂ ਨੂੰ ਵੀ ਖੂਬ ਪਾਣੀ ਪਿਆਓ, ਉਹਨੂੰ ਨਿੰਬੂ ਪਾਣੀ, ਸ਼ਿਕੰਜਵੀ ਜਿਹਨੂੰ ਆਪਾਂ ਕਹਿੰਦੇ ਆ, ਜਾਂ ਲੱਸੀ ਵੀ ਘਰ ਦੀ ਬਣੀ ਦੇ ਸਕਦੇ ਹੋ। ਔਰ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਇੰਡੋਰਸ ਰੱਖੋ। ਹਲਕਾ ਜਿਹਾ ਬੁਖਾਰ ਰਹਿਣਾ 99 ਦਾ ਹੈ ਨਾ, ਔਰ ਬੱਚੇ ਨੂੰ ਨੌਸ਼ੀਆ ਹੋਣਾ, ਇਹੀ ਸਾਰਾ ਕੁਝ ਬਹੁਤ ਦੇਰ ਜ਼ਿਆਦਾ ਐਕਸਪੋਜ਼ਰ ਹੋ ਜਾਏ ਸਾਨੂੰ ਜਾਂ ਹੀਟ ਨੂੰ ਤਾਂ ਵੋਮਿਟਿੰਗਸ ਹੋਣੀਆਂ ਸ਼ੁਰੂ ਹੋ ਸਕਦੀਆਂ। Even diarrhoea can be one, high grade fever is the third. So even ਆਪਾਂ ਕਹਿੰਦੇ ਹਾਂ ਬੱਚੇ ਬਹੁਤ ਦੇਰ ਖੇਡੇ ਬਾਹਰ, ਆਂਦੇ ਹੀ ਇੱਕਦਮ ਗਿਰ ਗਿਆ ਬੱਚਾ ਗਰਮੀ 'ਚ। ਸੋ ਇਹ ਸਾਰੇ ਸਿੰਪਟਮਸ ਸਾਨੂੰ ਹੀਟ ਸਟ੍ਰੋਕ ਦੇ, ਹੀਟ ਐਗਜ਼ੌਸ਼ਨ ਦੇ ਸਿੰਪਟਮਸ ਹੋ ਸਕਦੇ ਨੇ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਅੱਤ ਦੀ ਗਰਮੀ ਦੇ ਵਿੱਚ ਹਰ ਇੱਕ ਦੀ ਅਸੀਂ ਗੱਲ ਕਰੀਏ, ਚਾਹੇ ਜੀਵ ਜੰਤੂ ਹੈ ਚਾਹੇ ਮਾਨਵ ਹੈਗਾ, ਉਸ ਨੂੰ ਬਹੁਤ ਜ਼ਿਆਦਾ ਸਮੱਸਿਆਵਾਂ ਆ ਰਹੀਆਂ। ਤਾਂ ਅੱਜ ਅਸੀਂ ਬੱਚਿਆਂ ਦੀ ਗੱਲ ਕਰਾਂਗੇ, ਗਰਮੀ ਦੇ ਵਿੱਚ ਬੱਚਿਆਂ ਦੀ ਦੇਖਭਾਲ ਕਿਸ ਤਰੀਕੇ ਨਾਲ ਕਰਨੀ, ਕਿਉਂਕਿ ਜਿਹੜਾ ਟੈਂਪਰੇਚਰ ਹੈਗਾ ਇਸ ਸਾਲ ਜਿਹੜਾ ਟੈਂਪਰੇਚਰ ਹੈ ਉਹ ਅਸੀਂ ਪਿਛਲਿਆਂ ਦੇ ਅੰਦਾਜ਼ੇ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਵੱਧ ਚੁੱਕਿਆ। ਤਾਂ ਜਿਸ ਦੇ ਵਿੱਚ ਅਸੀਂ ਬੱਚਿਆਂ ਤੇ, ਨਵ ਜੰਮੇ ਬੱਚਿਆਂ ਤੇ ਵੀ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਐਕਸਪਰਟ ਨੇ ਡਾਕਟਰ ਪ੍ਰਭਜੀਤ ਕੌਰ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ ਜੀ।
Thank you ਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਇੱਕ ਮੌਕਾ ਦਿੱਤਾ ਤਾਂ ਕਿ ਅਸੀਂ ਆਪਣੇ ਕੁਝ ਵਿਚਾਰ ਸਾਂਝੇ ਕਰ ਸਕੀਏ, ਜਿਹੜਾ ਕਿ ਬੱਚਿਆਂ ਦੀ ਇੰਨੀ ਗਰਮੀ ਵਿੱਚ ਸੰਭਾਲਣ ਸਾਡੇ ਦਰਸ਼ਕਾਂ ਦੀ ਤੇ ਮਦਦ ਕਰੇਗਾ।
ਮੇਰਾ ਪਹਿਲਾ ਸਵਾਲ ਇਹੀ ਹੈ ਕਿ ਬੱਚਿਆਂ ਨੂੰ ਗਰਮੀ ਬਹੁਤ ਹੈਗੀ ਤੇ ਬੱਚਿਆਂ ਦੀ ਦੇਖਭਾਲ ਕਿਵੇਂ ਕਰਨੀ ਚਾਹੀਦੀ, ਨਵ ਜੰਮੇ ਬੱਚੇ ਦੀ ਅਸੀਂ ਸਪੈਸ਼ਲ ਗੱਲ ਕਰੀਏ ਤਾਂ?
ਦੇਖੋ ਜੀ, ਜੇ ਗਰਮੀ ਨੂੰ ਲੈਂਦੇ ਆਪਾਂ ਗੱਲ ਕਰੀਏ ਨਿਊ ਬੋਰਨ, ਜਿਹਨੂੰ ਆਪਾਂ ਕਹਿੰਦੇ ਆ ਨਵਜਾਤ ਬੱਚੇ ਦੀ, ਤਾਂ ਉਹਦੇ ਵਿੱਚ ਕੁਝ ਖਾਸ ਚੇਂਜਸ ਨਹੀਂ ਆਉਣਗੀਆਂ। ਨਵਜਾਤ ਬੱਚੇ ਲਈ ਅਸੀਂ ਵੈਸੇ ਵੀ ਕਹਿੰਦੇ ਆ ਕਿ ਇੱਕ ਕਮਰੇ 'ਚ ਰੂਮ ਦਾ ਟੈਂਪਰੇਚਰ ਮੇਨਟੇਨ ਹੋਣਾ ਚਾਹੀਦਾ ਹੈ। ਉਹ ਟੈਂਪਰੇਚਰ 27 ਤੋਂ 29 ਦਾ ਹੋਣਾ ਚਾਹੀਦਾ ਹੈ। ਇਸ ਟੈਂਪਰੇਚਰ ਤੇ ਜ਼ਿਆਦਾ ਜ਼ਰੂਰਤ ਇਸ ਟਾਈਮ ਇਹ ਹੁੰਦੀ ਹੈ ਕਿ ਬੱਚੇ ਨੂੰ ਬਹੁਤ ਜ਼ਿਆਦਾ ਕਵਰ ਨਾ ਕੀਤਾ ਜਾਵੇ, ਕਿ ਜਾਂ ਤਾਂ ਕੱਪੜੇ ਐਕਸੈਸ ਨਾ ਪਾ ਦਿੱਤੇ ਜਾਣ ਜਾਂ ਕੰਬਲ ਚਾਦਰ ਨਾ ਰੱਖੀ ਜਾਵੇ। ਔਰ ਬਹੁਤ ਜ਼ਰੂਰੀ ਹੈ ਮਾਂ ਦਾ ਨਾਰਮਲ ਟੈਂਪਰੇਚਰ ਦੇ ਵਿੱਚ ਰਹਿਣਾ। ਨਵਜਾਤ ਸ਼ਿਸ਼ੂ ਦੇ ਨਾਲ ਨਾਲ ਉਹਦੀ ਮਾਂ ਦਾ ਧਿਆਨ ਰੱਖਣਾ ਇਸ ਟਾਈਮ ਬਹੁਤ ਜ਼ਰੂਰੀ ਹੈ, because ਜੇ ਮਾਂ ਨੂੰ ਡੀਹਾਈਡਰੇਸ਼ਨ ਹੋ ਜਾਂਦੀ ਹੈ ਜਾਂ ਮੰਮੀ ਅੱਛੀ ਤਰ੍ਹਾਂ ਪਾਣੀ ਨਹੀਂ ਪੀ ਰਹੀ ਜਾਂ ਉਹ ਬਹੁਤ ਜ਼ਿਆਦਾ ਗਰਮੀ 'ਚ ਰਹਿ ਰਿਹਾ, ਜਿਵੇਂ ਕਿ ਆਪਣੇ ਬਹੁਤ ਬਜ਼ੁਰਗਾਂ ਦੇ ਵਿਚਾਰ ਨੇ ਕਿ ਮਾਂ ਨੂੰ ਗਰਮਾਇਸ਼ ਰੱਖੋ, ਸਿਰ ਵੀ ਬੰਨ੍ਹ ਕੇ ਰੱਖੋ ਐਡੀ ਗਰਮੀ 'ਚ, ਬਟ ਉਹਦੇ ਨਾਲ ਮਾਂ ਨੂੰ ਡੀਹਾਈਡਰੇਸ਼ਨ ਹੋ ਗਈ ਤਾਂ ਇਵੈਂਚੁਅਲੀ ਬੱਚੇ ਨੂੰ ਵੀ ਡੀਹਾਈਡਰੇਸ਼ਨ ਹੋ ਜਾਊਗੀ। ਸੋ ਮਾਂ ਨੂੰ ਚਾਹੀਦਾ ਹੈ ਕਿ ਆਪਣਾ ਧਿਆਨ ਰੱਖੇ, ਬੱਚੇ ਨੂੰ ਕੱਪੜੇ ਉਨੇ ਕੁ ਪਾਓ ਜਿੰਨੇ ਕੁ ਆਪਾਂ ਪਾਉਂਦੇ ਹਾਂ, ਉਸ ਤੋਂ ਇੱਕ ਲੇਅਰ ਐਕਸਟਰਾ। ਇੱਕ ਅੱਛਾ ਇੱਕ ਤਰੀਕਾ ਹੈ ਸਮਝਣ ਦਾ, ਜਿੰਨੇ ਕੁ ਮੰਮੀ ਨੂੰ ਕੱਪੜਿਆਂ ਦੀ ਲੋੜ ਹੈ ਉਸ ਤੋਂ ਇੱਕ ਲੇਅਰ ਐਕਸਟਰਾ ਪਾ ਦਿਓ। ਬਟ then ਜਿੰਨਾ ਆਪਾਂ ਡਾਇਰੈਕਟ ਏਅਰ ਕਰੰਟ ਤੋਂ ਬਚਾ ਕੇ ਰੱਖਾਂਗੇ, ਮਤਲਬ ਜਿਵੇਂ ਪੱਖਾ ਚੱਲਦਾ ਤਾਂ ਕਿਤੇ ਦੂਰ ਚੱਲਦਾ ਹੋਵੇ, ਬਟ ਕਮਰੇ ਦਾ ਟੈਂਪਰੇਚਰ ਮੇਨਟੇਨ ਕਰਨਾ ਵੀ ਬਹੁਤ ਜ਼ਰੂਰੀ ਹੈ 27 ਤੋਂ 29 ਡਿਗਰੀ ਤੱਕ।
ਛੋਟੇ ਬੱਚੇ ਨੂੰ ਪਾਣੀ ਦੀ ਕਿੰਨੀ ਕੁ ਜ਼ਰੂਰਤ ਹੁੰਦੀ ਹੈ? ਕਿਉਂਕਿ ਅਸੀਂ ਸਮੇਂ-ਸਮੇਂ ਤੇ ਹਰ ਸਮੇਂ ਹੁਣ ਪਾਣੀ ਦੀ ਲੋੜ ਸਭ ਤੋਂ ਜ਼ਿਆਦਾ ਹੁੰਦੀ ਪੀਣ ਦੀ।
ਬਿਲਕੁਲ ਸਹੀ ਕਿਹਾ ਜੀ ਤੁਸੀਂ ਕਿ ਪਾਣੀ ਦੀ ਬਹੁਤ ਲੋੜ ਪੈ ਰਹੀ ਹੈ ਸਾਨੂੰ, because ਗਰਮੀ ਬਹੁਤ ਵੱਧ ਗਈ। ਬਟ ਇਹ ਗੱਲ ਬਹੁਤ ਹੀ ਧਿਆਨ ਨਾਲ ਸੁਣਨ ਵਾਲੀ ਤੇ ਯਾਦ ਰੱਖਣ ਵਾਲੀ ਹੈ ਕਿ ਨਵਜਾਤ ਸ਼ਿਸ਼ੂ ਨੂੰ ਸਿਵਾਏ ਮਾਂ ਦੇ ਦੁੱਧ ਦੇ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਹੈ, ਭਾਵੇਂ ਉਹ ਪਾਣੀ ਹੈ। ਬਹੁਤ ਸਾਰੇ ਲੋਕ ਸਵਾਲ ਪੁੱਛਦੇ ਹੈ ਕਿ ਤੁਸੀਂ ਪਾਣੀ ਕਿਉਂ ਨਹੀਂ ਦੇ ਸਕਦੇ ਅਸੀਂ ਬੱਚੇ ਨੂੰ, ਐਡੀ ਤਾਂ ਗਰਮੀ ਹੈ, ਬੁੱਲ ਸੁੱਕ ਜਾਣਗੇ। ਬਟ ਇੱਥੇ ਬਹੁਤ, ਜਾਂ ਫਿਰ ਮੈਂ ਫਿਰ ਕਹਾਂਗੀ, ਯਾਦ ਰੱਖਣ ਵਾਲੀ ਗੱਲ ਹੈ ਵੀ ਮਾਂ ਦੇ ਦੁੱਧ ਦੇ ਵਿੱਚ ਇੰਨਾ ਸਫੀਸ਼ੀਐਂਟ ਪਾਣੀ ਹੁੰਦਾ ਹੈ ਕਿ ਬੱਚੇ ਨੂੰ ਕਿਸੇ ਵੀ ਹੋਰ ਚੀਜ਼ ਦੀ ਲੋੜ ਨਹੀਂ ਹੈਗੀ।
ਕਿੰਨੇ ਸਮੇਂ ਹੁੰਦਾ ਕਿ ਅਸੀਂ ਬੱਚੇ ਨੂੰ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ? ਕਿਉਂਕਿ ਅਸੀਂ ਕਈ ਕਹਿ ਦਿੰਦੇ, ਨਹੀਂ ਯਾਰ, ਬੱਚੇ ਨੂੰ ਬੁੱਲ ਸੁੱਕ ਰਹੇ ਨੇ, ਇੰਨੀ ਗਰਮੀ 'ਚ ਪਾਣੀ, ਜਿਵੇਂ ਤੁਸੀਂ ਪਹਿਲਾਂ ਹੀ ਕਹਿ ਚੁੱਕੇ ਹੋ। ਵੈਸੇ ਇਸ ਦੀ ਉਮਰ ਕਿੰਨੀ ਹੁੰਦੀ ਹੈ?
6 ਮਹੀਨੇ, ਪਹਿਲੇ 6 ਮਹੀਨੇ। It is like guidelines ਨੇ ਜਿਹੜੀਆਂ ਆਪਣੀਆਂ ਕਿ ਵਰਲਡ health ਆਰਗੇਨਾਈਜੇਸ਼ਨ ਵੀ ਤੇ ਹਰ ਪੀਡੀਆਟ੍ਰੀਸ਼ਨ ਵੀ ਬੱਚਿਆਂ ਨੂੰ ਇਹੀ, ਬੱਚਿਆਂ ਦੇ ਮਾਹਿਰ ਵੀ ਇਹੀ ਸਮਝਾਉਂਦੇ ਨੇ ਕਿ ਪਹਿਲੇ 6 ਮਹੀਨੇ ਸਿਰਫ ਤੇ ਸਿਰਫ ਮਾਂ ਦਾ ਦੁੱਧ ਦੇਣਾ ਹੈ। ਕਿਉਂਕਿ ਮਾਂ, ਦੇਖੋ ਜੀ, ਨੇਚਰ ਬਹੁਤ ਇੱਕ ਰੋਲ ਪਲੇ ਕਰ ਰਹੀ ਹੈ ਇਹਦੇ 'ਚ ਇੰਨੀ, ਜੇ ਤੁਸੀਂ ਸਮਝੋਗੇ ਨਾ ਇਹਨੂੰ, ਥੋੜ੍ਹੀ ਜਿਹੀ ਵੀ ਗਹਿਰਾਈ 'ਚ ਜਾਓ ਤੇ ਜਿਹੜਾ ਮਾਂ ਦਾ ਦੁੱਧ ਹੈ ਉਹਦੇ 'ਚ ਤਿੰਨ ਤਰ੍ਹਾਂ ਦੇ ਦੁੱਧ ਤਿੰਨ ਸਟੈਪਸ 'ਚ ਆਉਂਦਾ ਹੈ। ਪਹਿਲਾਂ ਪਾਣੀ ਆਉਂਦਾ ਤਾਂ ਕਿ ਬੱਚੇ ਦੀ ਪਿਆਸ ਬੁਝ ਸਕੇ, ਫਿਰ ਚੀਨੀ ਭਰਿਆ ਚੀਜ਼ ਆਉਂਦੀ ਹੈ ਤਾਂ ਕਿ ਬੱਚੇ ਦੀ ਭੁੱਖ ਮਿਟ ਸਕੇ, ਤੇ ਉਸੇ ਬ੍ਰੈਸਟ ਤੋਂ ਜਿਹੜੇ ਲਾਸਟ ਕੁਝ ਸਿਪਸ ਨੇ ਉਹਦੇ ਵਿੱਚ ਇੰਨਾ ਗਾੜਾ ਦੁੱਧ ਤੇ ਜਿਹਦੇ ਵਿੱਚ ਬਹੁਤ ਸਾਰਾ ਫੈਟ ਹੁੰਦਾ, ਜਿਹਨੂੰ ਆਪਾਂ ਕਹਿੰਦੇ ਆ ਆਇਲਸ ਹੁੰਦੇ ਨੇ, ਤਾਂ ਕਿ ਬੱਚਾ ਅਗਲੇ 2 ਘੰਟੇ ਤਸੱਲੀ ਨਾਲ ਸੁੱਤਾ ਰਵੇ।
ਮਲਟੀ ਮਿਨਰਲ ਹੁੰਦਾ ਦੁੱਧ, ਸਭ ਕੁਝ।
ਕੁਝ ਹੈ ਜੀ ਉਹਦੇ 'ਚ। ਮਾਂ ਦਾ ਦੁੱਧ ਇੱਕ ਪਰਫੈਕਟ ਫੂਡ ਹੈ ਬੱਚੇ ਲਈ। ਪਹਿਲੇ 6 ਮਹੀਨੇ ਸਿਵਾਏ ਮਾਂ ਦੇ ਦੁੱਧ ਦੇ ਕੁਝ ਵੀ ਨਹੀਂ ਦੇਣਾ, ਪਾਣੀ ਵੀ ਨਹੀਂ ਦੇਣਾ, ਭਾਵੇਂ ਕਿੰਨੀ ਹੀ ਗਰਮੀ ਹੈ।